ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਆਪਾਂ ਲੋਹੜੀ ਸਪੈਸ਼ਲ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਉਣ ਲੱਗੇ ਆਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਇਸ ਨੂੰ ਤਿਆਰ ਕਰਨਾ ਤੇ ਆਪਾਂ ਨੂੰ ਇਹਦੇ ਵਾਸਤੇ ਕਿਹੜੇ ਸਮਾਨ ਦੀ ਜ਼ਰੂਰਤ ਹੈ। ਆਓ ਆਪਾਂ ਵੇਖੀਏ। ਆਪਾਂ ਚੌਲਾਂ ਦਾ ਜਿਹੜਾ ਆਟਾ ਇਹ ਆਪਾਂ ਅੱਧਾ ਕਿਲੋ ਲਿਆ ਤੇ ਇੱਧਰ ਆਪਾਂ ਇਹ ਜਿਹੜਾ ਮਿਲਕ ਪਾਊਡਰ ਲੈ ਲਿਆ ਤੇ ਆਪਾਂ ਥੋੜ੍ਹੀ ਜਿਹੀ ਸੌਗੀ ਲਈ ਆ। ਇਹ ਆਪਾਂ ਜਿਹੜਾ ਹੈਗਾ ਖੋਪੇ ਦਾ ਬਰੂਦਾ ਲੈ ਲਿਆ ਤੇ ਆਹ ਆਪਾਂ ਥੋੜ੍ਹਾ ਜਿਹਾ ਖੋਪੇ ਨੂੰ ਬਰੀਕ ਕੱਟ ਕੇ ਰੱਖ ਲਿਆ। ਕਾਲੀ ਮਿਰਚ ਤੇ ਇਲਾਇਚੀ ਦਾ ਪਾਊਡਰ ਆ ਤੇ ਇਹ ਆਪਾਂ ਜਿਹੜੀਆਂ ਗਿਰੀਆਂ ਹੁੰਦੀਆਂ ਨੇ ਆਪਣੇ ਬਦਾਮ ਦੀਆਂ, ਉਹਨਾਂ ਨੂੰ ਆਪਾਂ ਬਰੀਕ ਪੀਸ ਕੇ ਰੱਖ ਲਿਆ। ਤੇ ਇੱਧਰ ਆਪਾਂ ਥੋੜ੍ਹੇ ਜਿਹੇ ਤਿਲ ਪਾਵਾਂਗੇ, ਚਿੱਟੇ ਤਿਲ ਲਏ ਆ ਤੇ ਆਪਾਂ ਅੱਧਾ ਕਿਲੋ ਹੀ ਸ਼ੂਗਰ ਲਈ ਆ। ਤੇ ਤੁਸੀਂ ਜਿਹੜਾ ਸ਼ੂਗਰ ਆ ਉਹ ਤੁਸੀਂ ਟੇਸਟ ਮੁਤਾਬਕ ਪਾ ਸਕਦੇ ਆ। ਆਪਾਂ ਥੋੜ੍ਹੀ ਜਿਹੀ ਜ਼ਿਆਦਾ ਪਾਵਾਂਗੇ, ਜਿਵੇਂ ਆਟੇ ਦੇ ਬਰਾਬਰ ਦੂਈ ਸ਼ੂਗਰ ਪਾਵਾਂਗੇ। ਇੱਧਰ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਰੱਖ ਲਿਆ ਤੇ ਘਿਓ ਨੂੰ ਵੀ ਆਪਾਂ ਗਰਮ ਕਰਕੇ ਰੱਖ ਲਿਆ। ਹੁਣ ਆਪਾਂ ਕੜਾਹੀ ਲੈ ਲਈ ਆ, ਆਪਾਂ ਪਹਿਲਾਂ ਚੌਲਾਂ ਦਾ ਜਿਹੜਾ ਆਟਾ ਉਹਨੂੰ ਭੁੰਨਦੇ ਆ ਤੇ ਆਪਾਂ ਗੈਸ ਔਨ ਕਰਤਾ, ਸਿਮ ਤੇ ਆਪਾਂ ਇਹਨੂੰ ਭੁੰਨਾਂਗੇ। ਆਪਾਂ ਕੋਈ ਘਿਓ ਪਾ ਕੇ ਨਹੀਂ ਭੁੰਨਣਾ, ਪਹਿਲਾਂ ਆਪਾਂ ਇਹ ਆਟਾ ਭੁੰਨ ਲੈਣਾ ਵਾ। ਚੌਲਾਂ ਦਾ ਜਿਹੜਾ ਆਟਾ ਇਹ ਬਹੁਤ ਜਲਦੀ ਭੁੱਜ ਜਾਂਦਾ ਹੈ। ਇਹਨੂੰ ਆਪਾਂ ਜ਼ਿਆਦਾ ਤੇਜ਼ ਅੱਗ ਤੇ ਨਹੀਂ ਭੁੰਨਣਾ ਗਾ, ਆਪਾਂ ਥੋੜ੍ਹਾ ਜਿਹਾ ਗੈਸ ਨੂੰ ਸਿਮ ਰੱਖਣਾ ਵਾ, ਸਿਮ ਤੇ ਕਰਕੇ ਹੀ ਆਪਾਂ ਇਹਨੂੰ ਭੁੰਨਣਾ। ਜਿਹੜਾ ਆਪਣਾ ਦੁੱਧ ਆ ਇਹਨੂੰ ਆਦੇ ਚੰਗੀ ਤਰ੍ਹਾਂ ਉਬਾਲਾ ਆ ਗਿਆ। ਹੁਣ ਆਪਾਂ ਗੈਸ ਥੋੜ੍ਹਾ ਜਿਹਾ ਬੰਦ ਕਰ ਦਿੰਦੇ ਹਾਂ ਥੋੜ੍ਹੀ ਦੇਰ, ਤੇ ਇਹ ਥੋੜ੍ਹਾ ਜਿਹਾ ਨਾ ਫਿਰ ਹਿਸਾਬ ਜਿਹੇ ਦਾ ਹੋ ਜਾਊਗਾ। ਜੇ ਜ਼ਿਆਦਾ ਗਰਮ ਪਾਵਾਂਗੇ ਉਹ ਵੀ ਠੀਕ ਨਹੀਂ ਰਹਿਣਾ ਗਾ ਆਪਣੇ ਪਿੰਨੀਆਂ ਵਾਸਤੇ। ਤੇ ਇਹ ਆਪਾਂ ਓਨਾ ਚਿਰ ਹੌਲੀ ਹੌਲੀ ਭੁੰਨਦੇ ਹਾਂ। ਲਓ ਜੀ, ਆਪਣਾ ਆਟਾ ਜਿਹੜਾ ਇਹ ਚੰਗੀ ਤਰ੍ਹਾਂ ਭੁੱਜ ਗਿਆ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਸੌਗੀ ਆ ਜਿਹੜੀ ਇਹ ਵੀ ਪਾ ਦਿੰਨੇ ਆ। ਤੇ ਆਪਾਂ ਜਿਹੜੇ ਤਿਲ ਸੀਗੇ ਨਾ ਇਹ ਭੁੰਨ ਲਏ ਸੀ ਪਹਿਲਾਂ, ਤੇ ਆਪਾਂ ਇਹ ਵੀ ਇਹਦੇ ਵਿੱਚ ਪਾ ਦਿੰਨੇ ਆ ਹੁਣੇ। ਤੇ ਜਿਹੜੀ ਚੀਜ਼ ਦੀ ਜ਼ਰੂਰਤ ਹੋਊ ਥੋੜ੍ਹੀ ਬਹੁਤੀ ਭੁੱਜਣ ਦੀ, ਉਹ ਵਿੱਚੇ ਹੀ ਭੁੱਜ ਜਾਣੀ ਆ। ਕਾਲੀ ਮਿਰਚ ਤੇ ਆਪਾਂ ਇਲਾਇਚੀ ਦਾ ਪਾਊਡਰ ਪਾਤਾ, ਇਹ ਖੋਪੇ ਦਾ ਬੁੰਦਾ ਪਾਤਾ ਤੇ ਇਹ ਆਪਾਂ ਜਿਹੜਾ ਖੋਪਾ ਉੱਦਾਂ ਲਿਆ ਸੀਗਾ ਬਰੀਕ ਕੱਟ ਕੇ, ਇਹ ਆਪਾਂ ਇੱਦਾਂ ਪਾ ਦੇਣਾ ਵਾ, ਇਹ ਵੀ ਵਿੱਚੇ ਹੀ ਭੁੱਜ ਜਾਣਾ। ਤੇ ਇਹ ਆਪਾਂ ਗਿਰੀਆਂ ਦਾ ਪਾਊਡਰ ਤਿਆਰ ਕਰ ਲਿਆ ਸੀਗਾ। ਇਹ ਸਾਰਾ ਕੁਛ ਹੁਣ ਆਪਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਹਿਲਾ ਦਿੰਦੇ ਹਾਂ। ਤੇ ਫਿਰ ਇਹ ਨਾ ਆਪਾਂ ਕੜਾਹੀ ਦੇ ਵਿੱਚ ਨਹੀਂ ਪਿਆ ਰਹਿਣ ਦੇਣਾ ਜਿਹੜਾ ਚੌਲਾਂ ਦਾ ਆਟਾ ਆਪਾਂ ਹੁਣ ਇਹ ਭੁੰਨਿਆ। ਫਿਰ ਕਈ ਵਾਰੀ ਹੁੰਦਾ ਕੜਾਹੀ ਗਰਮ ਆ ਤੇ ਫਿਰ ਉਹ ਜ਼ਿਆਦਾ ਥੱਲਿਓਂ ਲੱਗ ਜਾਂਦਾ, ਜਾਂ ਫਿਰ ਆਪਾਂ ਹਿਲਾਉਂਦੇ ਰਹਿ ਕੇ। ਹੁਣ ਆਪਾਂ ਇੱਕ ਭਾਂਡਾ ਲੈ ਲਿਆ ਦੇ ਤੇ ਆਪਾਂ ਇਹਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ। ਉਨੀ ਦੇਰ ਆਪਾਂ ਇਹਦੇ 'ਚ ਕੱਢ ਕੇ ਰੱਖ ਦਿੰਦੇ ਹਾਂ ਇਹਨੂੰ, ਕੇਰਾਂ 2 ਮਿੰਟ ਆਪਾਂ ਕੁੱਕ ਕਰ ਲਈਏ ਬਸ।
ਲਓ ਵੇਖੋ, ਆਪਾਂ ਕੜਾਹੀ ਆ ਜਿਹੜੀ ਇਹ ਵਿਹਲੀ ਕਰ ਲਈ ਆ ਤੇ ਹੁਣ ਆਪਾਂ ਜਿਹੜਾ ਦੁੱਧ ਗਰਮ ਕੀਤਾ ਨਾ, ਇਹ ਚੱਕ ਕੇ ਇਹਦੇ ਵਿੱਚ ਪਾਉਂਦੇ ਆ। ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਆਹ ਦੇਖੋ, ਆਪਾਂ ਇੰਨਾ ਕੁ ਦੁੱਧ ਪਾਇਆ, ਜੇ ਆਪਾਂ ਨੂੰ ਜ਼ਰੂਰਤ ਹੋਊਗੀ ਆਪਾਂ ਦੁੱਧ ਤਾਂ ਫੇਰ ਵੀ ਪਾ ਸਕਦੇ ਹਾਂ। ਇਹਦੇ ਵਿੱਚ ਜਿਹੜਾ ਆਪਾਂ ਮਿਲਕ ਪਾਊਡਰ ਲਿਆ ਨਾ, ਇਹਨੂੰ ਪਾ ਕੇ ਆਪਾਂ ਥੋੜ੍ਹਾ ਜਿਹਾ ਕੁੱਕ ਕਰਦੇ ਹਾਂ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਆਹ ਜਿਹੜੀਆਂ ਗੰਢਾਂ ਹੈਗੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਹਿਲਾ ਕੇ ਕੱਢ ਦੇਣਾ ਵਾ, ਕੋਈ ਗੰਢ ਜਿਹੀ ਨਾ ਰਹੇ, ਨਹੀਂ ਫਿਰ ਉੱਥੋਂ ਮਿਕਸ ਨਹੀਂ ਹੁੰਦਾ। ਦੁੱਧ ਨੂੰ ਚੰਗੀ ਤਰ੍ਹਾਂ ਆਪਣੇ ਨੂੰ ਉਬਾਲਾ ਦਿੱਤਾ ਵਾ ਸੀਗਾ ਤੇ ਹੁਣ ਆਪਾਂ ਇਹਦੀਆਂ ਇਹ ਗੰਢਾਂ ਮਾਰ ਲਈਏ ਵਿੱਚੋਂ। ਇਹਦੇ ਨਾਲ ਬਹੁਤ ਸਵਾਦ ਬਣਦੀਆਂ ਨੇ, ਐਂ ਲੱਗਦਾ ਜਿਵੇਂ ਆਪਾਂ ਖੋਆ ਪਾਇਆ ਹੁੰਦਾ ਹੈ। ਹਾਂਜੀ, ਹੁਣ ਆਪਾਂ ਜਿਹੜਾ ਗੈਸ ਆ, ਇਹਨੂੰ 5 ਮਿੰਟ ਹੋ ਗਏ ਆਪਾਂ ਕੁੱਕ ਕਰਦਿਆਂ ਨੂੰ। ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ ਤੇ ਆਪਾਂ ਜਿਹੜਾ ਹੁਣ ਇਹਦੇ ਵਿੱਚ ਆਪਾਂ ਆਟਾ ਭੁੰਨ ਕੇ ਪਾਸੇ ਕੀਤਾ ਸੀਗਾ, ਆਪਾਂ ਇਹ ਵਿੱਚ ਪਾ ਦਿੰਨੇ ਆ। ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾ ਕੇ ਐਂ ਹਿਲਾ ਲੈਣਾ। ਤੇ ਨਾਲ ਹੀ ਆਪਾਂ ਜਿਹੜੀ ਸ਼ੂਗਰ ਆ, ਇਹ ਪਾ ਲੈਣੀ ਆ, ਜਿੰਨੀ ਆਪਾਂ ਨੂੰ ਜ਼ਰੂਰਤ ਹੈ ਓਨੀ। ਵੈਸੇ ਆਪਾਂ ਪੂਰੀ ਇਹ ਨਾਪ ਕੇ ਲਈ ਸੀਗੀ ਅੱਧਾ ਕਿਲੋ, ਪਰ ਆਪਾਂ ਥੋੜ੍ਹੀ ਜਿਹੀ ਵਿੱਚੋਂ ਬਚਾ ਲੈਣੀ, ਕਿਉਂਕਿ ਆਪਾਂ ਮਿਲਕ ਪਾਊਡਰ ਪਾ ਲਿਆ ਨਾ, ਉਹਦੇ ਕਰਕੇ ਆਪਾਂ ਨੂੰ ਹੁਣ ਬਰਾਬਰ ਦੀ ਪਾਉਣ ਦੀ ਜ਼ਰੂਰਤ ਨਹੀਂ ਗੀ। ਜੇ ਤੁਸੀਂ ਪਾਉਣੀ ਚਾਹੋ ਤਾਂ ਪਾ ਵੀ ਸਕਦੇ ਆ। ਤੇ ਨਾਲ ਹੀ ਹੁਣ ਆਪਾਂ ਘਿਓ ਗਰਮ ਕਰਕੇ ਰੱਖਿਆ। ਘਿਓ ਆ ਤੁਸੀਂ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਆ, ਇਹਦਾ ਵੀ ਕੋਈ ਆਏਂ ਨਹੀਂ, ਜੇ ਜ਼ਿਆਦਾ ਪੈ ਜੂਗਾ ਤਾਂ ਵੀ ਕੋਈ ਗੱਲ ਨਹੀਂ, ਪਰ ਆਪਾਂ 4 ਕੁ ਚਮਚ ਘਿਓ ਦੇ ਪਾ ਲੈਂਦੇ ਆ। ਘਿਓ ਤਾਂ ਚੰਗਾ ਹੀ ਆ ਸਰਦੀ 'ਚ, ਉੱਦਾਂ ਵੈਸੇ ਬੱਚੇ ਖਾਂਦੇ ਨਹੀਂ, ਇੰਨੇ ਬਹਾਨੇ ਨਾਲ ਸਾਰੇ ਜਾਣੇ ਘਿਓ ਖਾ ਲੈਂਦੇ ਆ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਜਿਵੇਂ ਹੱਥ ਜੇ ਆਪਣੇ ਝੱਲਦੇ ਹੋਏ, ਉਦੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ। ਤੇ ਉਨੀ ਦੇਰ ਤੁਸੀਂ ਕੜਛੀ ਨਾਲ ਹਿਲਾ ਲਓ, ਫਿਰ ਤੁਸੀਂ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਸਕਦੇ ਆ। ਦੇਖੋ, ਆਪਾਂ ਚੰਗੀ ਤਰ੍ਹਾਂ ਇਹਦੀਆਂ ਗੰਢਾਂ ਜਿਹੜੀਆਂ ਇਹ ਬਿਲਕੁਲ ਮਾਰ ਦੇਣੀਆਂ ਨੇ। ਨਹੀਂ ਕਈ ਥਾਈਂ ਸ਼ੂਗਰ ਇਕੱਠੀ ਹੋ ਜਾਂਦੀ ਆ ਜਾਂ ਕਈ ਥਾਈਂ ਘਿਓ ਇਕੱਠਾ ਹੋ ਜਾਂਦਾ, ਫਿਰ ਜਦੋਂ ਤੁਸੀਂ ਬਿਲਕੁਲ ਇਹਨੂੰ ਮਿਕਸ ਕਰ ਲੈਂਦੇ ਆ, ਸਾਰੀ ਚੀਜ਼ ਬਿਲਕੁਲ ਸਹੀ ਹੋ ਜਾਂਦੀ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਾਵਾਂਗੇ, ਨਹੀਂ ਆਪਣੀਆਂ ਪਿੰਨੀਆਂ ਬਣਨੀਆਂ ਨਹੀਂ ਗੀਆਂ, ਹਜੇ ਥੋੜ੍ਹਾ ਜਿਹਾ ਇਹ ਸੁੱਕਾ ਹੈ।
ਇਹ ਬਹੁਤ ਸਵਾਦ ਬਣਦੀਆਂ, ਖੋਏ ਵਾਂਗੂ ਬਣਨਗੀਆਂ। ਹੁਣ ਆਪਾਂ ਵਿੱਚ ਮਿਲਕ ਪਾਊਡਰ ਪਾਇਆ ਕਰਕੇ ਇਹ ਜਮਾਂ ਖੋਏ ਦਾ ਟੇਸਟ ਆਊਗਾ। ਜਿਹੜੀ ਕਾਲੀ ਮਿਰਚ ਆ, ਉਹ ਜ਼ਰੂਰ ਪਾਉਣੀ ਆ ਇਹਦੇ ਵਿੱਚ। ਇਹ ਚੌਲ ਆ ਜਿਹੜੇ, ਇਹ ਵਾਈ ਕਰਦੇ ਆ, ਇਸ ਕਰਕੇ ਜੇ ਤੁਸੀਂ ਵਿੱਚ ਕਾਲੀ ਮਿਰਚ ਪਾ ਲੈਂਦੇ ਆ ਨਾ, ਤਾਂ ਫਿਰ ਤੁਹਾਨੂੰ ਵਾਈ ਹੋਣ ਦੀ ਨਹੀਂ ਹੁੰਦਾ ਗਾ ਕੋਈ ਮਤਲਬ ਹੁੰਦੀ ਨੀ ਗੀ। ਤੇ ਨਹੀਂ ਨਾ ਕਈ ਵਾਰੀ ਕਈਆਂ ਦੇ ਇਹ ਠੀਕ ਨਹੀਂ ਆਉਂਦੇਗੇ ਚੌਲ, ਤੇ ਜੋੜ ਜਾੜਾਂ 'ਚ ਦਰਦ ਪੈਣ ਲੱਗ ਜਾਂਦੀ ਆ, ਕਈਆਂ ਨੂੰ ਨਹੀਂ ਮਾਫ ਆਉਂਦੇਗੇ। ਆਦੇ ਆਪਾਂ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਹੋਰ ਪਾਉਂਦੇ ਆ। ਦੁੱਧ ਹੌਲੀ ਹੌਲੀ ਪਾ ਲਓ, ਥੋੜ੍ਹਾ ਥੋੜ੍ਹਾ ਕਰਕੇ। ਜੇ ਜ਼ਿਆਦਾ ਇੱਕਦਮ ਪਾ ਦਿੰਦੇ ਆ, ਕਈ ਵਾਰੀ ਪਤਲੀਆਂ ਹੋ ਜਾਂਦੀਆਂ, ਫਿਰ ਪਿੰਨੀਆਂ ਬਣਦੀਆਂ ਨਹੀਂ ਗੀਆਂ। ਪਰ ਊਂ ਜਿਵੇਂ ਆਪਾਂ ਡਰਾਈ ਫਰੂਟ ਪਾਇਆ, ਇਹ ਤੁਸੀਂ ਜਿਹੜਾ ਤੁਹਾਡੇ ਕੋਲ ਹੈਗਾ ਘਰ 'ਚ ਉਹ ਤੁਸੀਂ ਪਾ ਲਓ, ਕੋਈ ਜ਼ਰੂਰੀ ਨਹੀਂ ਵੀ ਜਿਹੜੇ ਵੀ ਸਾਰੇ ਪਾਉਣੇ ਹੀ ਆ। ਤੇ ਪਰ ਸਾਡੀ ਮੰਮੀ ਹੁਣੀ ਤਾਂ ਬਹੁਤ ਸਿੰਪਲ ਤਰੀਕੇ ਨਾਲ ਬਣਾਉਂਦੇ ਸੀਗੇ, ਉਹ ਤਾਂ ਕੋਈ ਡਰਾਈ ਫਰੂਟ ਨਹੀਂ ਉਹ ਟਾਈਮਾਂ 'ਚ ਪਾਉਂਦੇ ਹੁੰਦੇ ਸੀ ਇੰਨੇ, ਤੇ ਬਸ ਉਹਨਾਂ ਨੇ ਤਾਂ ਵੀ ਸਿੱਧੀਆਂ ਹੀ ਬਣਾ ਦੇਣੀਆਂ ਦੁੱਧ ਪਾ ਕੇ, ਸ਼ੂਗਰ ਪਾ ਕੇ ਹੀ। ਤੇ ਅਸੀਂ ਤਾਂ ਹੁਣ ਆਹ ਆਪਾਂ ਨੂੰ ਤਾਂ ਥੋੜ੍ਹਾ ਜਿਹਾ ਟੇਸਟਾਂ ਦੇ ਹਿਸਾਬ ਨਾਲ ਆਪਾਂ ਤਾਂ ਪਾ ਲੈਂਦੇ ਹਾਂ ਵੀ ਚੱਲ ਸਰਦੀ ਦੇ ਮੌਸਮ 'ਚ ਵੀ ਉੱਦਾਂ ਬੱਚੇ ਕੁਛ ਖਾਂਦੇ ਨਹੀਂ ਆ, ਇੰਨੇ ਬਹਾਨੇ ਨਾਲ ਸਾਰੇ ਜਾਣੇ ਖਾ ਲੈਂਦੇ ਆ। ਆਹ ਦੇਖੋ, ਹੁਣ ਇਹਨਾਂ ਦੀਆਂ ਪਿੰਨੀਆਂ ਜਿਹੜੀਆਂ ਬਹੁਤ ਸੋਹਣੀਆਂ ਬਣ ਜਾਣੀਆਂ। ਜਦੋਂ ਆਪਣੇ ਹੱਥ ਜੇ ਝੱਲਣ ਲੱਗ ਗਏ ਕਿ ਨਾ, ਉਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਮਿਕਸ ਕਰਕੇ ਤੇ ਫਿਰ ਆਪਾਂ ਪਿੰਨੀਆਂ ਵੱਟਦੇ ਹਾਂ। ਲਓ ਜੀ, ਵੇਖੋ ਹੁਣ ਆਪਣਾ ਜਿਹੜਾ ਆਟਾ, ਇਹਨੂੰ ਆ ਦੇਖੋ, ਐਂ ਆਪਾਂ ਹੱਥ ਲਾ ਸਕਦੇ ਹਾਂ, ਇੰਨਾ ਕੁ ਵੀ ਥੋੜ੍ਹਾ ਜਿਹਾ ਗਰਮ ਹੈ, ਜ਼ਿਆਦਾ ਨਹੀਂ। ਹੁਣ ਆਪਾਂ ਜਿਹੜੀ ਪਲੇਟ ਲੈ ਲਈ, ਇਹਦੇ ਵਿੱਚ ਆਪਾਂ ਘਿਓ ਲਾਉਂਦੇ ਹਾਂ। ਆਹ ਆਪਾਂ ਘਿਓ ਤੱਤਾ ਕਰਕੇ ਰੱਖਿਆ ਸੀਗਾ, ਇਹਦੇ ਵਿੱਚ ਆਪਾਂ ਇੱਦਾਂ ਲਾ ਲੈਣਾ ਥੋੜ੍ਹੀਆਂ ਜਿਹੀਆਂ। ਤਾਂ ਆਪਾਂ ਇਹਦੇ ਵਿੱਚ ਊਂ ਜਿਵੇਂ ਬਰਫੀ ਦੀਆਂ ਟਿੱਕੀਆਂ ਕੱਟੀ ਦੀਆਂ, ਆਪਾਂ ਐਂ ਕੱਟਾਂਗੇ। ਇਹਦੇ ਵਿੱਚ ਆਪਾਂ ਇੱਦਾਂ ਇਹਨੂੰ ਪ੍ਰੈਸ ਕਰਕੇ ਐਂ ਰੱਖ ਦੇਣਾ ਵਾ। ਇੱਦਾਂ ਇੱਦਾਂ ਕਰਕੇ ਨਾ ਇਹਨੂੰ ਤੁਸੀਂ ਥਾਪੜ ਕੇ ਜੇ ਰੱਖ ਦਿਓ। ਆਹ ਦੇਖ, ਹੁਣ ਇਹਨਾਂ ਨੇ ਬੜੀਆਂ ਸੋਹਣੀਆਂ ਟਿੱਕੀਆਂ ਕੱਟੀਆਂ ਜਾਣਗੀਆਂ, ਉੱਤੇ ਆਪਾਂ ਵਰਕ ਲਾ ਦਾਂਗੇ। ਦੇਖੀ, ਕੁਛ ਆਪਾਂ ਪਿੰਨੀਆਂ ਵੱਟ ਲੈਂਦੇ ਆ। ਦੇਖੋ, ਇਹਨੂੰ ਐਂ ਆਪਾਂ ਨਾ ਚੰਗੀ ਤਰ੍ਹਾਂ ਬਣਾ ਕੇ ਥੋੜ੍ਹੀ ਦੇਰ ਫਿਰ ਠੰਡਾ ਹੋਣ ਵਾਸਤੇ ਰੱਖ ਲਾਂਗੇ ਤੇ ਫਿਰ ਆਪਾਂ ਇਹਦੀਆਂ ਟਿੱਕੀਆਂ ਕੱਟ ਲਾਂਗੇ। ਇਹ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਪਿੰਨੀਆਂ ਤਾਂ ਸਾਰੇ ਹੀ ਬਣਾ ਲੈਂਦੇ ਆ, ਇਹ ਬਰਫੀ ਦੀਆਂ ਟਿੱਕੀਆਂ ਕੱਟੀਆਂ ਹੋਈਆਂ ਹੋਰ ਵੀ ਸੋਹਣੀਆਂ ਲੱਗਦੀਆਂ। ਨਾ ਇਹ ਤੁਸੀਂ ਸਾਈਜ਼ ਜਿਹੜਾ ਤੁਹਾਡਾ ਦਿਲ ਕਰਦਾ, ਛੋਟਾ ਵੱਡਾ, ਉਸ ਤਰ੍ਹਾਂ ਦਾ ਤੁਸੀਂ ਬਈ ਕੱਟ ਸਕਦੇ ਆ। ਚੌਰਸ ਕੱਟ ਲਓ ਜਾਂ ਟਰਾਈਐਂਗਲ ਵਾਂਗੂ, ਤੁਸੀਂ ਜਿਵੇਂ ਮਰਜ਼ੀ ਕੱਟ ਸਕਦੇ ਆ। ਆਹ ਦੇਖੋ, ਇਹਨੂੰ ਆਪਾਂ ਇੱਦਾਂ ਕਰਕੇ ਰੱਖਤਾ ਤੇ ਹੁਣ ਆਪਾਂ ਇਹਦੇ ਉੱਤੇ ਵਰਕ ਲਾ ਦਿੰਦੇ ਆ। ਆਹ ਆਪਣੇ ਕੋਲੇ ਵਰਕ ਨੇ, ਆਹ ਦੇਖੋ, ਆਹ ਆਪਣੇ ਕੋਲੇ ਵਰਕ ਆ, ਆਪਾਂ ਹੌਲੀ ਹੌਲੀ ਇਹਨੂੰ ਲਾ ਦਿੰਦੇ ਆ ਉੱਪਰ।
ਇਹ ਬੜੇ ਧਿਆਨ ਨਾਲ ਲਾਉਣੇ ਪੈਂਦੇ ਆ। ਇਹਨੂੰ ਚੱਕ ਕੇ ਤੁਸੀਂ ਇੱਦਾਂ ਸਾਰੇ ਕਿਤੇ ਇੱਦਾਂ ਇੱਦਾਂ ਕਰਕੇ ਲਾ ਦਿਓ। ਇਹਦੇ ਨਾਲ ਹੋਰ ਵੀ ਸਜਾਵਟ ਸੋਹਣੀ ਲੱਗਦੀ ਹੈ। ਇਹ ਵੇਖੋ, ਆਪਾਂ ਆਈ ਇਹਦੇ ਉੱਪਰ ਵਰਕ ਲਾਤਾ। ਹੁਣ ਆਪਾਂ ਪਿੰਨੀਆਂ ਵੱਟ ਲੈਂਦੇ ਹਾਂ। ਜਿਹੜਾ ਆਪਣੇ ਕੋਲ ਦੂਜਾ ਮਟੀਰੀਅਲ ਹਜੇ ਬਚ ਗਿਆ, ਉਹਦੀਆਂ ਆਪਾਂ ਪਿੰਨੀਆਂ ਵੱਟਦੇ। ਲਓ ਜੀ, ਹੁਣ ਆਪਾਂ ਇਹਦੇ ਐਡੇ ਐਡੇ ਸਾਈਜ਼ ਦੇ ਲੱਡੂ ਬਣਾ ਕੇ ਰੱਖ ਲੈਂਦੇ ਹਾਂ। ਤੁਸੀਂ ਕਿਸੇ ਵੀ ਸਾਈਜ਼ ਦੇ ਬਣਾ ਸਕਦੇ ਆ, ਛੋਟੇ ਬਣਾ ਲਓਗੇ ਵਧੀਆ ਰਹਿੰਦੇ ਆ, ਵੀ ਕਈ ਵਾਰੀ ਹੁੰਦਾ ਕਿ ਬੱਚੇ ਪੂਰਾ ਨਹੀਂ ਖਾਂਦੇਗੇ, ਛੋਟੇ ਹੋਣਗੇ ਤਾਂ ਸੌਖੇ ਰਹਿੰਦੇ ਆ। ਫਿਰ ਦੇਣੇ ਤੋੜ ਕੇ ਨਹੀਂ ਕਿਸੇ ਨੂੰ ਵੀ ਲੱਡੂ ਦੇਣਾ ਪੈਂਦਾ, ਉਵੇਂ ਛੋਟਾ ਜਿਹਾ ਤੁਸੀਂ ਚੱਕ ਕੇ ਫੜਾ ਸਕਦੇ ਆ। ਇੱਦਾਂ ਇੱਦਾਂ ਕਰਕੇ ਆਪਾਂ ਸਾਰੇ ਲੱਡੂ ਤਿਆਰ ਕਰ ਲੈਂਦੇ ਆ। ਵੇਖੋ, ਨਾਲੇ ਆਪਣੇ ਅੱਧਾ ਕਿੱਲੋ ਸੀਗਾ ਆਪਣੇ ਕੋਲੇ ਆਟਾ ਤੇ ਕਾਫੀ, ਨਾਲੇ ਤਾਂ ਕੁਛ ਤਾਂ ਬਰਫੀ ਦੇ ਪੀਸ ਬਣ ਗਏ, ਕੁਛ ਲੱਡੂ ਆਪਣੇ ਕੋਲੇ ਕਾਫੀ ਬਣ ਗਏ, ਖੁੱਲ੍ਹੇ ਬਣ ਜਾਂਦੇ ਆ। ਇਹਨਾਂ ਨੂੰ ਤੁਸੀਂ 15 ਤੋਂ 20 ਕੁ ਦਿਨ ਰੱਖ ਸਕਦੇ ਆ, ਕਿਉਂਕਿ ਇਹਦੇ ਵਿੱਚ ਦੁੱਧ ਵਗੈਰਾ ਪਾਇਆ ਹੁੰਦਾ ਵਾ। ਇਦੂੰ ਜ਼ਿਆਦਾ ਟਾਈਮ ਆਪਾਂ ਇਹਨਾਂ ਨੂੰ ਨਹੀਂ ਰੱਖ ਸਕਦੇਗੇ। ਤੇ ਤੁਸੀਂ ਥੋੜ੍ਹੇ ਬਣਾਓ ਤੇ ਥੋੜ੍ਹੇ ਖਾ ਕੇ ਫਿਰ ਤੁਸੀਂ ਦੁਬਾਰਾ ਤੁਹਾਨੂੰ ਚੰਗੇ ਲੱਗਦੇ ਆ ਤਾਂ ਤੁਸੀਂ ਦੁਬਾਰਾ ਫਿਰ ਬਣਾ ਸਕਦੇ ਆ। ਲਓ ਜੀ, ਵੇਖੋ ਆਪਣੀਆਂ ਪਿੰਨੀਆਂ ਬਹੁਤ ਸੋਹਣੀਆਂ ਤਿਆਰ ਹੋ ਗਈਆਂ ਨੇ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਦੀਆਂ ਬਣ ਗਈਆਂ। ਤੇ ਆਹ ਜਿਹੜਾ ਆਪਾਂ ਇਹਨੂੰ ਹੁਣ ਆਪਾਂ ਇਹਦੇ ਪੀਸ ਕੱਟ ਕੇ ਕੇਰਾਂ ਆਪਾਂ ਨਾ ਇਹਦੇ ਵਿੱਚ ਇੱਦਾਂ ਇਹ ਪੀਸ ਕੱਟ ਕੇ ਰੱਖ ਦਿੰਦੇ ਹਾਂ, ਹਜੇ ਸੌਫਟ ਆ। ਤੇ ਫਿਰ ਥੋੜ੍ਹਾ ਚਿਰ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ, ਫਿਰ ਆਪਾਂ ਇਹਨੂੰ ਵਿੱਚੋਂ ਪੀਸ ਕੱਢਾਂਗੇ। ਕੇਰਾਂ ਆਪਾਂ ਇੱਦਾਂ ਹੀ ਇਹਨੂੰ ਨਾ ਇੱਦਾਂ ਆਪਾਂ ਕੱਟ ਕੇ ਤੇ ਥੋੜ੍ਹਾ ਥੋੜ੍ਹਾ, ਫਿਰ ਇੰਨੇ ਨਾ ਜਲਦੀ ਕੱਟੇ ਜਾਂਦੇ ਆ, ਨਹੀਂ ਜ਼ਿਆਦਾ ਹਾਰਡ ਹੋ ਜੂਗੀ। ਇਸ ਕਰਕੇ ਪਹਿਲਾਂ ਹੀ ਆਪਾਂ ਇਹ ਕੱਟ ਕੇ ਰੱਖ ਦਈਏ ਤੇ ਕੱਢਾਂਗੇ ਆਪਾਂ ਵਿੱਚੋਂ ਫੇਰ। ਚਾਹੇ ਤੁਸੀਂ ਇੱਦਾਂ ਚੌਰਸ ਕੱਟ ਲਓ, ਮੈਂ ਤਾਂ ਹੁਣ ਚੌਰਸ ਕੱਟਣ ਲੱਗੀ ਹਾਂ, ਇਹੀ ਕੱਟੀਆਂ ਜਾਂਦੀਆਂ ਨੇ ਜੇ ਚੌਰਸ ਕੱਟਦੇ ਆ ਤਾਂ। ਨਾ ਦੇਖੋ, ਇੱਦਾਂ ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਜਿਹੜੀਆਂ ਪਿੰਨੀਆਂ ਨੇ ਚੌਲਾਂ ਦੀਆਂ, ਇਹ ਕਿਸ ਤਰ੍ਹਾਂ ਦੀਆਂ ਤਿਆਰ ਹੋਈਆਂ। ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਦੇਖਿਓ, ਇਹ ਬਹੁਤ ਸੌਫਟ ਬਣਦੀਆਂ ਨੇ, ਬਿਲਕੁਲ ਖੋਆ ਜਿਵੇਂ ਖੋਆ ਪਾਇਆ ਹੁੰਦਾ, ਇੱਦਾਂ ਇਹ ਮੂੰਹ 'ਚ ਘੁਲਣ ਵਾਲੀਆਂ ਪਿੰਨੀਆਂ ਬਣਦੀਆਂ ਇਹ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ ਸਾਡੇ ਚੈਨਲ ਨੂੰ, ਕਿ ਸਾਡਾ ਵੀ ਦਿਲ ਕਰਦਾ ਕਿ ਅਸੀਂ ਨਵੀਆਂ ਨਵੀਆਂ ਵੀਡੀਓ ਬਣਾ ਕੇ ਚੈਨਲ ਤੇ ਪਾਈਏ।
ਲਓ ਜੀ, ਵੇਖੋ ਆਪਣੀਆਂ ਪਿੰਨੀਆਂ ਕਿੰਨੀਆਂ ਸੋਹਣੀਆਂ ਤਿਆਰ ਹੋਈਆਂ। ਦੇਖੋ ਤੁਸੀਂ, ਜਦੋਂ ਆਪਾਂ ਇੱਦਾਂ ਹੀ ਤੋੜ ਕੇ ਦੇਖਦੇ ਹਾਂ, ਆ ਦੇਖੋ, ਇਹ ਬਹੁਤ ਸੌਫਟ ਬਣੀਆਂ ਹੋਈਆਂ ਨੇ, ਬਹੁਤ ਸੌਫਟ ਹੈ, ਬਿਲਕੁਲ ਖੋਆ ਜਿਵੇਂ ਪਾਇਆ ਹੁੰਦਾ, ਇੱਦਾਂ ਦੀਆਂ ਤਿਆਰ ਹੋਈਆਂ ਨੇ। ਆਹ ਆਪਾਂ ਜਿਹੜਾ ਇੱਦਾਂ ਬਣਾ ਲਈਆਂ ਸੀ ਬਰਫੀ ਦੇ, ਇਹਦੇ ਆਪਾਂ ਪੀਸ ਕੱਟਾਂਗੇ ਜਿਵੇਂ ਬਰਫੀ ਹੁੰਦੀ ਆ। ਆਹ ਦੇਖੋ ਤੁਸੀਂ, ਇੱਦਾਂ ਦੇ ਪੀਸ ਬਹੁਤ ਸੋਹਣੇ ਕੱਟੇ ਜਾਂਦੇ ਆ। ਆਪਾਂ ਸਾਰੇ ਹੌਲੀ ਹੌਲੀ ਇੱਦਾਂ ਇਹਦੇ ਵਿੱਚੋਂ ਕੱਢ ਲੈਂਦੇ ਆ ਪਲੇਟ 'ਚੋਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਥੋਂ ਐਂ ਪਾ ਕੇ ਨਾਈਫ ਤੇ ਐਂ ਆਪਾਂ ਕੱਢ ਲੈਂਦੇ ਆ। ਦੇਖੋ, ਇਸ ਤਰ੍ਹਾਂ ਦੇ ਪੀਸ ਤਿਆਰ ਹੋਈ ਜਾਂਦੇ ਆ। ਮੈਂ ਦੇਖੋ, ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਸਾਨੂੰ ਜ਼ਰੂਰ ਦੱਸਿਓ। ਸਾਡੇ ਤੁਸੀਂ ਜਿਹੜੀ ਵੀਡੀਓ ਹੈ, ਇਹਨੂੰ ਤੁਸੀਂ ਇੰਸਟਾਗ੍ਰਾਮ ਤੇ, ਟਿਕਟੋਕ ਤੇ ਤੇ YouTube ਤੇ ਵੀ ਵੇਖ ਸਕਦੇ ਆ। ਤੇ ਇਹ ਜਿਹੜੀ ਬਰਫੀ ਬਣਾਉਂਦੇ ਆ ਆਪਾਂ, ਇਹ ਚਾਹ ਨਾਲ, ਦੁੱਧ ਨਾਲ ਤੁਸੀਂ ਖਾ ਸਕਦੇ ਆ। ਸਰਦੀ ਦੇ ਦਿਨਾਂ 'ਚ ਬਹੁਤ ਵਧੀਆ ਲੱਗਦੀ ਆ। ਲਓ ਜੀ, ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.